ਐਸੀ ਤਬਾਹੀ ਮਚਾਈ ਆ ਹਨੇਰੀ ਨੇ, ਤੁਸੀਂ ਵੇਖ ਸਕਦੇ ਹੋ ਕਿਸਾਨ ਦੇ ਪਸ਼ੂਆਂ ਦੇ ਰਹਿਣ ਬਸੇਰੇ ਲਈ ਪਾਇਆ ਸ਼ੈੱਡ ਉੱਡ ਗਿਆ। ਇਸ ਦੌਰਾਨ ਸ਼ੈੱਡ ਥੱਲੇ ਬੱਝੇ ਪਸ਼ੂਆਂ ਉੱਪਰ ਬਣੀ ਕੰਧ ਉਹਨਾਂ ਤੇ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਇੱਕ ਪਸ਼ੂ ਦੀ ਤਾਂ ਮੌਕੇ ਤੇ ਮੌਤ ਹੋ ਗਈ, ਬਲਕਿ ਦੂਜੇ ਦੋ ਗੰਭੀਰ ਰੂਪ ਨਾਲ ਜ਼ਖਮੀ ਨੇ। ਜਾਣਕਾਰੀ ਦਿੰਦਿਆਂ ਹੋਇਆ ਕਿਸਾਨ ਨੇ ਆਖਿਆ ਕਿ ਦੇਰ ਰਾਤ ਹਨੇਰੀ ਦੇ ਕਾਰਨ ਉਹਨਾਂ ਦਾ ਵੱਡਾ ਨੁਕਸਾਨ ਹੋ ਗਿਆ। ਇਹ ਹਨੇਰੀ ਉਹਨਾਂ ਦੇ ਦੁਧਾਰੂ ਪਸ਼ੂਆਂ ਦੀ ਜਾਨ ਲੈ ਗਈ, ਜਾਂ ਦੂਜੇ ਦੋ ਦੁਧਾਰੂ ਪਸ਼ੂ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਉਸਨੇ ਹੁਣ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ ਤਾਂ ਕਿ ਉਸ ਦਾ ਗੁਜ਼ਾਰਾ ਚੱਲ ਸਕੇ। Ludhiana Live ਦੇ ਲਈ ਅਮਿਤ ਥਾਪੜ ਦੇ।
ਕੰਨ ਸਿੰਘ ਜੀ।
ਕਿਹੜਾ ਪਿੰਡ ਆ?
ਸਭਰਾ।
ਕੀ ਕਹਿਣਾ ਚਾਹੋਗੇ ਆੜਾ?
ਕਹਿਣਾ ਕੀ ਚਾਹੀਦਾ ਵੀਰ ਜੀ, ਕੁਝ ਤੇ ਕਰੋਪੀ ਆ, ਬੜਾ ਨੁਕਸਾਨ ਹੋ ਗਿਆ ਵਿਚਾਰਾ ਬਹੁਤ ਜ਼ਿਆਦਾ ਡੰਗਰਾਂ ਦਾ ਤੇ ਬੇਦੋਸ਼ਾਂ ਦਾ।
ਹੂੰ।
ਤੇ ਇਹ ਰੱਬ ਦੀ ਮਰਜ਼ੀ ਹੈ, ਪਤਾ ਨਹੀਂ ਹੈ ਬੜੀ ਪੁਰਾਣੀ ਕੰਧ, ਇਹ ਵੀ ਨਹੀਂ ਕੋਈ ਗੱਲ ਵੀ ਅੱਜ ਦੀ ਕੱਢੀ ਆ, ਪਲਸਤਰ ਹੋਈ ਕੰਧ।
ਹੂੰ।
ਇਹ ਤਾਂ ਬਾਬਾ ਜੀ ਸ਼ਾਮਾਂ ਦਾ ਟਾਈਮ ਸੀ ਤੇ ਸ਼ਾਮ ਨੂੰ ਮੱਝਾਂ ਮੁੱਝਾਂ ਚੋਂਦੇ ਹੁੰਦੇ, ਇਹਨਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਬਚਾ ਕਰਕੇ ਵੀ ਚਲੋ ਇਹਨਾਂ ਦਾ ਆਪਦਾ ਬਚਾਅ ਹੋ ਗਿਆ। ਨਹੀਂ ਤਾਂ ਆਪਾਂ ਕਿਹੜੇ ਇਸ ਚੀਜ਼ ਦੇ ਕੰਧ ਦਾ ਹੀ ਸਹਾਰਾ ਲਈਦਾ ਜੀ, ਕੋਈ ਨੇ ਬਾਹਰ ਨਹੀਂ ਰੱਬ ਦੇ।
ਹੂੰ।
ਨੇਰ ਹੀ ਜ਼ਿਆਦਾ ਸੀ ਬਾਬਾ ਜੀ, ਬਾਕੀ ਉਹਦੀ ਮਰਜ਼ੀ ਜੋ ਰੱਬ ਦੀ ਹੁਕਮ ਆ।
ਤੇ ਕਿੰਨਾ ਕੁ ਨੁਕਸਾਨ ਜਿਹੜਾ ਇਹਨਾਂ ਦਾ ਹੋਇਆ?
ਨੁਕਸਾਨ ਤਾਂ ਬਾਬਾ ਜੀ ਇਹ ਕਹਿਣ ਕਰਨ ਦੁਬਾਰਾ ਵਾ, ਕਿਉਂਕਿ ਜਿਹੜੀਆਂ ਕੰਧਾਂ ਕਰਨੀਆਂ ਦੁਬਾਰਾ ਕਿਤੇ ਸੌਖੀਆਂ ਵਾ?
ਹੂੰ।
ਇੱਕ ਸ਼ੈੱਡ ਟੁੱਟ ਜਾਣਾ, ਤੂੜੀ ਖਰਾਬ ਹੋਈ ਨਹੀਂ, ਕਿੰਨੀ ਭਿੱਜ ਜਾਣੀ ਆ।
ਹਾਂਜੀ। ਹੂੰ।
ਬਹੁਤ ਵੱਡਾ ਨੁਕਸਾਨ ਆ।
ਤੇ ਕਿੰਨੇ ਪਸ਼ੂ ਜਿਹੜੇ ਉਹ?
ਪਸ਼ੂ ਵੀਰ ਜੀ ਤਿੰਨ ਦੇ ਸਾਰੇ ਬੱਚੇ, ਦੋ ਦੀਆਂ ਸੰਗ ਟੁੱਟ ਕੇ ਬਚ ਗਈ ਆ, ਇੱਕ ਤੇ ਵਿਚਾਰੀ ਨਾ ਮਰਦੀ ਤਾਂ ਨਾ ਜਿਉਂਦੀ, ਉਹਦੇ ਲੱਕ 'ਚ ਵੀ ਸੱਟਾਂ ਸੁੱਟਾਂ ਲੱਗੀਆਂ, ਲੱਤਾਂ ਵੀ ਟੁੱਟ ਗਈਆਂ ਵਾ।
ਹਾਂਜੀ।
ਤੇ ਸਿੰਘ ਤੋਂ ਵੀ ਦੀਦਾ ਨਹੀਂ, ਇੱਕ ਥਾਂ ਤੇ ਰਹਿ ਗਈ ਆ।
ਹਾਂਜੀ।
ਇਹ ਵੀ ਉਹਦਾ ਹੁਕਮ ਆ ਰੱਬ ਦਾ ਜੋ ਹੋ ਬਾਣਾ ਪਾਣਾ ਬਾਬਾ ਜੀ, ਪਰ ਨੇਰ ਬਹੁਤ ਜ਼ਿਆਦਾ ਸੀ ਵੀਰ ਜੀ। ਹੂੰ।
ਕੀ ਨਾਂ ਕੀ ਭਾਈ ਤੁਹਾਡਾ?
ਜਰਨੈਲ ਸਿੰਘ।
ਪਿੰਡ ਕਿਹੜਾ?
ਸਭਰਾ।
ਕੀ ਗੱਲ ਹੋਈ ਯਾਰ ਇਹਨੂੰ?
ਰਾਤ ਨੂੰ ਹਨੇਰਾ ਆਇਆ ਨੀ, ਉਦੋਂ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ। ਕੀ ਕੀ ਨੁਕਸਾਨ ਹੋਇਆ?
ਨੁਕਸਾਨ ਇੱਕ ਤਾਂ ਝੋਟੀ ਮਰ ਗਈ, ਸਿੰਗ ਟੁੱਟ ਗਿਆ ਮਹੀਂ ਦੇ, ਇੱਕ ਦੇ ਲੱਤ ਟੁੱਟ ਗਈ, ਸ਼ੈੱਡ ਡਿੱਗ ਪਿਆ ਇੱਕ, ਇੱਕ ਕੰਧ ਸਾਰੀ ਮਾਰ ਲਈ।
ਹਾਂਜੀ। ਹਾਂਜੀ। ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਬਹੁਤ ਸਭ ਜ਼ਿਆਦਾ ਹੋਇਆ ਤੇ।
ਇਹ ਝੋਟੀ ਸੂਣ ਵਾਲੀ ਕਿ?
ਨਹੀਂ, ਅਸਰ ਹੀ ਹੈ।
ਅੱਛਾ ਜੀ।
ਹੂੰ।
ਇਹ ਕਿੰਨੇ ਅਹ, ਜਿਹੜੇ ਪਸ਼ੂ ਆ ਜਿਹਨਾਂ ਕਿੰਨੀਆਂ ਸੱਟਾਂ ਲੱਗੀਆਂ ਤੇ ਕਿੰਨੇ ਜਣੇ ਪਸ਼ੂ ਮਰੇ ਜਿਹੜੇ?
ਮਰਿਆ ਤੇ ਇੱਕ ਆ ਤੇ ਦੋ ਦੇ ਜ਼ਿਆਦੀਆਂ ਸੱਟਾਂ।
ਹਾਂਜੀ।
ਹੂੰ।
ਤਾਂ ਕੀ ਹੁਣ?
ਹੂੰ ਜੋ ਦੇ ਸਕਦੇ ਦੇ ਦੇਣ।
ਹੂੰ।
ਹੂੰ।
ਕੀ ਨਾਂ ਕੀ ਭਾਈ ਆਪਣਾ?
ਨਰਵੈਲ ਸਿੰਘ ਖੋਜੀ।
ਕਿਹੜਾ ਪਿੰਡ ਆ?
ਸਭਰਾ।
ਤਾਂ ਕੀ ਗੱਲ ਹੋਈ ਆ ਜਿਹੜੀ?
ਗੱਲ ਕਾਹਦੀ, ਕੋਠਿਆਂ ਦੇ ਉੱਤੇ ਵਾੜ ਸੀ ਤੇ ਮਗਰ ਖੁਰਲੀ ਆ ਤੇ ਮਹੀਂ ਵੱਜੀਆਂ ਸੀ।
ਹਾਂਜੀ।
ਤੇ ਹਨੇਰ ਹੀ ਇੰਨਾ ਆਇਆ ਵਾ ਕਰੋਪੀ ਰੱਬ ਦੀ ਤੇ ਉੱਤੇ ਡਿੱਗ ਪਿਆ ਤੇ ਇੱਕ ਤੇ ਵਿਚਾਰੀ ਥਾਂ ਤੇ ਮਰ ਗਈ ਆ।
ਹੂੰ।
ਤੇ ਦੋ ਫੱਟੜ ਹੋ ਗਈਆਂ, ਇੱਕ ਤੇ ਜ਼ਿਆਦਾ ਹੀ ਫੱਟੜ ਆ ਤੇ ਇੱਕ ਦਾ ਸਿੰਗ ਟੁੱਟ ਗਿਆ ਵਾ ਸਾਰਾ।
ਹਾਂਜੀ।
ਉਹਦਾ ਵੀ ਕੋਈ ਪਤਾ ਨਹੀਂ ਜਿਹੜੀ ਝੋਟੀ ਦੂਜੀ ਫੱਟੜ ਆ। ਤੇ ਦੋ ਮਹੀਆਂ ਰੱਬ ਰੱਖ ਗਿਆ, ਉਹ ਬਚ ਗਈਆਂ ਵਾ, ਉਹਨਾਂ ਦੇ ਟੁੱਟ ਗਏ ਸੰਗਲ, ਉਹ ਵੱਜ ਕੇ ਉੱਤੇ ਫਰਸ਼ਾਂ ਜਿਹੀਆਂ।
ਹੂੰ।
ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉੱਧਰੋਂ ਸ਼ੈੱਡ ਦੇ ਉੱਤੇ ਡਿੱਗ ਪਿਆ ਤੂੜੀ ਵਾਲੇ ਤੇ ਸ਼ੈੱਡ ਦਾ ਵੀ ਨੁਕਸਾਨ ਹੋ ਗਿਆ ਸਾਰਾ।
ਹਾਂਜੀ।
ਹਾਂਜੀ।
ਤਾਂ ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਕਾਹਦੀ ਆ, ਜੇ ਕੋਈ ਸਹੂਲਤ ਕਰ ਸਕਦੀ ਹੋਈ ਤੇ ਗੌਰਮੈਂਟ ਕਰ ਦੂ, ਨਹੀਂ ਤੇ ਫਿਰ ਜੋ ਰੱਬ ਦਾ ਭਾਣਾ ਉਹ ਹੈਗਾ ਹੀ ਹੈਗਾ।
ਹੂੰ।
ਹਾਂ।
ਤਾਂ ਜਿਹੜਾ ਹਨੇਰਾ ਹੈ ਕਿੰਨਾ ਕੁ ਤੇਜ਼ ਹੈ ਰਾਤ?
ਨੇਰ ਤੇ ਬਹੁਤ ਤੇਜ਼ ਸੀ, ਨੇਰ ਤੇ ਸੌ ਪਰਸੈਂਟ ਹੀ ਕਿ ਨੇਰ ਕਿਆ ਘੱਟ ਤਾਂ ਹੈਗਾ ਹੀ ਨਹੀਂ, ਹਟ ਹਟ ਆਉਂਦਾ ਰਿਹਾ, ਹਟ ਹਟ ਆਉਂਦਾ ਰਿਹਾ।
ਹੂੰ।
ਹਾਂ, ਸ਼ੁਕਰ ਕਰ ਅਸੀਂ ਤੇ ਮੱਝਾਂ ਜੇ ਰੱਬੀ ਚੋਣ ਨਹੀਂ ਆਏ, ਨਹੀਂ ਤੇ ਅਸੀਂ ਵੀ ਥੱਲੇ ਆ ਜਾਣਾ। ਇੰਨਾ ਰੱਬ ਰੱਖ ਗਿਆ।